ਕੁੜੀਆਂ ਦਾ ਫਿਊਚਰ ਬਹੁਤ ਜ਼ਿਆਦਾ ਬ੍ਰਾਈਟ ਹੈ, ਕਿਉਂਕਿ ਮੇਲ ਤਾਂ ਹੈਗਾ ਹੀ ਸੀਗਾ, ਮੇਲ ਦੀ ਇੰਡਸਟਰੀ ਤਾਂ ਹੈਗੀ ਹੈ, ਬਟ ਫੀਮੇਲਸ ਦਾ ਵੀ ਬਹੁਤ ਅੱਛਾ ਫਿਊਚਰ ਹੈ।
ਓਕੇ ਜੀ, ਠੀਕ ਹੈ।
ਐਕਚੁਅਲੀ ਮੇਰਾ ਇੰਟਰਸਟ ਹੀ ਨਹੀਂ ਹੈ ਮੇਕਅਪ ਦੇ ਵਿੱਚ ਨਾ। ਮੈਨੂੰ ਮੇਰਾ ਪੂਰਾ ਮੇਰੇ ਫਰੈਂਡਸ ਬੁਲਾਉਂਦੇ ਨੇ ਮੈਨੂੰ ਕਿ ਆ ਜਾਓ, ਗੈਟ ਟੂਗੇਦਰ ਕਰ ਲਈਏ।
ਹਾਂ,
ਜਦ ਮੈਂ ਹੱਥ ਚੁੱਕਿਆ, ਮੈਨੂੰ ਬਹੁਤ ਹੀ ਡਿਫਰੈਂਟ ਫੀਲਿੰਗ ਆਈ ਤੇ ਉਹ ਪਿਆਰ ਪਤਾ ਨਹੀਂ ਕਦ ਪੈਸ਼ਨ ਦੇ ਵਿੱਚ ਬਦਲ ਗਿਆ, ਮੈਨੂੰ ਪਤਾ ਹੀ ਨਹੀਂ ਚੱਲਿਆ।
ਹਾਂਜੀ, ਅੱਜ ਖੜੇ ਆਪਾਂ ਪਟਿਆਲਾ ਦੇ ਡੌਗ ਸ਼ੋਅ ਦੇ ਵਿੱਚ, ਜਿਹੜਾ ਭਾਦਸੋਂ ਰੋਡ ਤੇ ਹੋ ਰਿਹਾ। ਤੇ ਡੌਗ ਸ਼ੋਅ ਦੇ ਵਿੱਚ ਤੁਹਾਨੂੰ ਡੌਗ ਬਹੁਤ ਦਿਖਾਈ ਦੇ ਹਨਾ, ਵੱਖਰੀ ਵੱਖਰੀ ਬਰੀਡ ਦੇ ਤੇ ਵੱਖਰੀ ਵੱਖਰੀ ਵੈਰਾਈਟੀਆਂ, ਵੱਖਰੀ ਵੱਖਰੀ ਕੁਆਲਿਟੀ, ਹਰ ਤਰ੍ਹਾਂ ਦੇ ਡੌਗ ਤੁਸੀਂ ਆਪਣੇ ਚੈਨਲ ਤੇ ਦੇਖ ਰਹੇ ਹੋ। ਅੱਜ ਥੋੜੀ ਡੌਗ ਦੇ ਨਾਲ ਹੀ ਸੰਬੰਧਿਤ ਸਾਡੀ ਵੀਡੀਓ ਆ। ਇਹ ਮੈਡਮ ਜੀ ਆਏ ਨੇ ਦਿੱਲੀ ਤੋਂ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿਸ ਪਰਪਜ਼ ਲਈ ਆਏ ਨੇ, ਇਹਨਾਂ ਦਾ ਕੀ ਕੰਮ ਹੈ ਡੌਗ ਲੈਂਡ ਦੇ ਵਿੱਚ, ਤੇ ਉਹ ਸਾਰੀ ਜਾਣਕਾਰੀ ਆਪਾਂ ਆਪਣੀ ਵੀਡੀਓ 'ਚ ਦੇਵਾਂਗੇ। Hello madam.
Hello ਜੀ, ਬਹੁਤ ਵਧੀਆ ਸਰ।
ਹਾਂਜੀ, ਕੀ ਹਾਲ ਚਾਲ ਹੈ? ਤੁਹਾਡਾ ਸ਼ੁਭ ਨਾਮ ਕੀ ਹੈ?
ਨੈਂਸੀ ਕੱਕੜ।
ਨੈਂਸੀ?
ਕੱਕੜ।
ਨੈਂਸੀ ਕੱਕੜ, ਵਾਹ ਜੀ ਵਾਹ। ਤੇ ਆਪਾਂ ਕਿੱਥੋਂ ਆਇਆਂਗੇ?
ਅਸੀਂ ਦਿੱਲੀ ਤੋਂ ਹਾਂ, ਨਿਊ ਦਿੱਲੀ, ਵਿਕਾਸਪੁਰੀ।
ਦਿੱਲੀ, ਨਿਊ ਦਿੱਲੀ। ਕਿਸ ਪਰਪਜ਼ ਲਈ ਆਏ ਹੋ ਡੌਗ ਦੇ ਇਹਦੇ ਵਿੱਚ, ਡੌਗ ਸ਼ੋਅ ਦੇ ਵਿੱਚ?
ਐਕਚੁਅਲੀ ਮੇਰਾ ਸਟਾਲ ਹੈਗਾ, ਮੇਰੀ ਗਰੂਮਿੰਗ ਅਕੈਡਮੀ ਹੈ ਦਿੱਲੀ ਦੇ ਵਿੱਚ। ਮੈਂ ਪੈਟ ਇੰਡਸਟਰੀ ਤੋਂ 20 ਇਅਰਸ ਤੋਂ ਜੁੜੀ ਹੋਈ ਹਾਂ ਬਰੀਡਿੰਗ ਦੇ ਵਿੱਚ, ਤੇ ਮੈਂ pet expert and pet specialist ਹਾਂ ਤੇ ਮੈਂ ਗਰੂਮਿੰਗ ਕਰਦੇ ਹੁਣ ਮੈਂ ਗਰੂਮਿੰਗ ਅਕੈਡਮੀ ਵੀ ਹੈਗੀ ਮੇਰੀ ਦਿੱਲੀ ਦੇ ਵਿੱਚ, ਤੇ ਮੈਨੂੰ ਇੱਕ 150 ਤੋਂ ਜ਼ਿਆਦਾ ਅਸੀਂ ਸਟੂਡੈਂਟ ਟ੍ਰੇਨ ਕਰ ਚੁੱਕੇ ਹਾਂ।
ਓਕੇ ਓਕੇ ਓਕੇ।
ਇੰਡੀਆ ਦੇ ਬਾਹਰ ਤੋਂ ਵੀ ਸਟੂਡੈਂਟ ਆਉਂਦੇ ਨੇ ਸਾਡੇ ਕੋਲ ਤੇ ਇੰਡੀਆ ਦੇ ਹਰ ਕੋਰਨਰ ਦੇ ਵਿੱਚ ਤੋਂ ਆਉਂਦੇ ਨੇ।
ਇੱਕ ਥੋੜ੍ਹਾ ਜਿਹਾ ਦੱਸੋ, ਤੁਹਾਡੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਸਟਾਰਟਿੰਗ
ਮੈਂ ਸਕੂਲ ਦੇ ਵਿੱਚ ਸੀਗੀ ਕਲਾਸ 7 ਦੇ ਵਿੱਚ, ਤੇ ਮੇਰੇ ਫਾਦਰ ਮੇਰੇ ਕੋਲ ਮੇਰੇ ਲਈ ਪੱਗ ਲੈ ਕੇ ਆਏ ਸੀ, ਡੌਗ।
ਡੌਗ।
ਪਹਿਲਾਂ ਮੈਂ ਬਿਲਕੁਲ ਐਂਟੀ ਡੌਗ ਲਵਰ ਸੀ, ਮੈਨੂੰ ਡਰ ਲੱਗਦਾ ਸੀ ਡੌਗ ਤੋਂ, ਫੀਅਰ ਸੀਗਾ ਮੈਨੂੰ।
ਓਕੇ,
ਤੇ ਜਦ ਆਇਆ ਤੇ ਜਦ ਮੈਂ ਹੱਥ ਚੁੱਕਿਆ, ਮੈਨੂੰ ਬਹੁਤ ਹੀ ਡਿਫਰੈਂਟ ਫੀਲਿੰਗ ਆਈ ਤੇ ਉਹ ਪਿਆਰ ਪਤਾ ਨਹੀਂ ਕਦ ਪੈਸ਼ਨ ਦੇ ਵਿੱਚ ਬਦਲ ਗਿਆ, ਮੈਨੂੰ ਪਤਾ ਹੀ ਨਹੀਂ ਚੱਲਿਆ, ਔਰ ਇਹ ਮੇਰਾ ਪੈਸ਼ਨ ਪ੍ਰੋਫੈਸ਼ਨ ਦੇ ਵਿੱਚ ਟਰਨ ਹੋ ਗਿਆ।
ਓ ਅੱਛਾ ਜੀ। ਪਹਿਲਾਂ ਤੁਸੀਂ ਐਂਟੀ ਸੀਗੇ ਡੌਗ ਦੇ?
I was like scared. I used to scared, ਮੈਨੂੰ ਡਰ ਲੱਗਦਾ ਸੀ ਐਕਚੁਅਲੀ ਵਿੱਚ।
ਓਕੇ।
ਤੇ ਹੁਣ ਪਤਾ ਨਹੀਂ ਕਿਵੇਂ ਮਤਲਬ ਇੰਨਾ ਪਿਆਰ ਹੋ ਗਿਆ ਕਿ ਮੈਂ ਡੌਗਸ ਦੇ ਕਰਕੇ ਮੈਂ ਸੋਚ ਵੀ ਨਹੀਂ ਸਕਦੀ, ਆਪਣਾ ਫਿਊਚਰ ਵੀ ਨਹੀਂ ਸੋਚ ਸਕਦੀ।
ਪਹਿਲਾ ਕਾਰਨ ਕੀ ਸੀ ਜਿੱਥੋਂ ਸ਼ੁਰੂਆਤ ਹੁੰਦੀ ਹੈ ਅਟੈਚਮੈਂਟ ਦੀ?
ਸਕੂਲ ਦੇ ਵਿੱਚ ਹੀ, ਮਤਲਬ my father bought a pug, first breed ਮੇਰੇ ਕੋਲ ਪੱਗ ਹੀ ਆਈ ਸੀ, ਤੇ ਪੱਗ ਦੇ ਨਾਲ ਹੀ ਮੇਰੀ ਅਟੈਚਮੈਂਟ ਹੋਈ।
ਓਕੇ
ਉਸ ਦੇ ਨਾਲ ਹੀ ਮੇਰੀ ਐਸਟਰੋ ਦੀ ਸ਼ੁਰੂਆਤ ਹੋਈ, ਐਸਟਰੋ ਕੈਨਲ ਖੁੱਲਿਆ, ਫਿਰ ਐਸਟਰੋ ਇੰਟਰਨੈਸ਼ਨਲ ਗਰੂਮਿੰਗ ਅਕੈਡਮੀ ਖੁੱਲੀ। ਗਰੂਮਿੰਗ ਦਾ ਚਸਕਾ ਲੱਗਿਆ ਕਿ ਮੈਂ ਡੌਗਸ ਦੀ ਕੇਅਰ ਲਈ। ਐਕਚੁਅਲੀ ਮੈਂ ਬਰੀਡ ਇੰਪੋਰਟ ਕੀਤੀ ਸੀਗੀ ਇਹ ਬੀਸ਼ੌਨ, ਤੇ ਬੀਸ਼ੌਨ ਦਾ ਕੋਈ ਵੀ ਅੱਛਾ ਗਰੂਮਰ ਇੰਡੀਆ ਦੇ ਵਿੱਚ ਮਿਲ ਨਹੀਂ ਰਿਹਾ ਸੀ। ਇਸ ਕਰਕੇ ਮੈਨੂੰ ਲੱਗਿਆ ਕਿ ਹਾਂ ਵੀ ਹੁਣ ਮੈਨੂੰ ਡੌਗ ਦੀ ਗਰੂਮਿੰਗ ਸਿੱਖਣੀ ਚਾਹੀਦੀ ਹੈ, ਇੱਥੇ ਤਾਂ ਮਿਲਣਾ ਹੀ ਨਹੀਂ ਹੈ। ਤੇ ਮੈਂ ਫਿਰ ਬਾਹਰ ਨੂੰ ਗਈ, ਆਊਟ ਆਫ ਇੰਡੀਆ, ਤੇ ਮੈਂ ਇੱਕ ਕੰਟਰੀ 'ਚ ਨਹੀਂ, ਮੈਂ ਮਲਟੀਪਲ ਕੰਟਰੀ ਦੇ ਵਿੱਚ ਗਈ ਹਾਂ ਤੇ ਮੈਂ ਇੰਡੀਆ ਨੂੰ ਰਿਪਰੈਜ਼ੈਂਟ ਵੀ ਕੀਤਾ ਤੇ ਮੈਂ ਰੈਕਗਨੀਸ਼ਨ ਅਵਾਰਡਸ ਵੀ ਜਿੱਤੇ ਨੇ, ਤੇ ਮੈਂ ਇੱਕ ਇੰਟਰਨੈਸ਼ਨਲ ਅਵਾਰਡ ਵਿਨਿੰਗ ਗਰੂਮਰ ਹੈਗੀ ਹਾਂ।
ਓਕੇ, ਵਾਹ ਜੀ ਵਾਹ।
ਜੀ।
ਵਧੀਆ ਗੱਲਬਾਤ ਆ। ਤੇ ਇੱਥੇ ਅੱਜ ਹੁਣ ਤੁਸੀਂ ਪਹਿਲੀ ਵਾਰੀ ਸ਼ੋਅ ਦੇ ਵਿੱਚ ਆ ਰਹੇ ਹੋ ਕਿ ਕਿੰਨੇ ਚਿਰ ਤੋਂ ਆ ਰਹੇ ਹੋ ਸ਼ੋਆਂ ਦੇ ਵਿੱਚ?
ਨਹੀਂ, ਸ਼ੋਅ ਤੇ ਮੈਂ ਬਚਪਨ ਤੋਂ ਹੀ ਆਈ ਹਾਂ, ਬਟ ਮੈਨੂੰ ਪਹਿਲਾਂ ਨਹੀਂ, ਐਜ਼ ਅ ਗਰੂਮਰ ਨਹੀਂ ਆਈ ਸੀ, ਐਜ਼ ਅ ਗਰੂਮਰ ਮੇਰਾ ਸੈਕੰਡ ਹੈਗਾ।
ਐਜ ਅ ਗਰੂਮਰ? ਹਾਂ,
ਤੇ ਨਹੀਂ, ਗਰੂਮਰ ਤੇ ਮੈਂ ਬਾਹਰ ਦੇ, ਇੰਡੀਆ ਦੇ ਬਾਹਰ ਤੋਂ ਮੈਂ ਕੰਪੀਟੀਸ਼ਨ ਜਿੱਤੇ ਹੀ ਨੇ ਔਰ ਸ਼ੋਅ ਵੀ ਬਾਹਰ ਦੇ ਬੜੇ ਅਟੈਂਡ ਕੀਤੇ ਨੇ, ਬਟ ਇੰਡੀਆ ਦੇ ਵਿੱਚ ਮੈਂ ਐਜ਼ ਅ ਬਰੀਡਰ ਗਈ ਸੀ, ਬਟ ਕਦੇ ਮੈਂ ਹੈਂਡਲਿੰਗ ਵਗੈਰਾ ਨਹੀਂ ਕੀਤੀ ਸੀ।
ਓਕੇ ਓਕੇ।
ਤੇ ਮੈਂ ਕਿਸੇ ਹੋਰ ਦੇ ਨਾਲ ਹੈਂਡਲਿੰਗ ਕੀਤੀ ਸੀ ਕਿ ਮੈਂ ਮੇਰਾ ਡੌਗ ਹੈਂਡਲ ਕਰ ਲਓ, ਮੈਂ ਖੁਦ ਨਹੀਂ ਕਦੇ ਹੈਂਡਲ ਕੀਤਾ ਸੀਗਾ।
ਇੱਕ ਗੱਲ ਹੋਰ ਕਰਦੇ ਆਪਾਂ ਸਾਂਝੀ ਨਾ, ਜਿੱਦਾਂ ਜਿਹੜੀਆਂ ਲੜਕੀਆਂ ਹੁੰਦੀਆਂ ਨੇ, ਕੁੜੀਆਂ ਹੁੰਦੀਆਂ ਨੇ, ਲੇਡੀਜ਼ ਹੁੰਦੀਆਂ ਨੇ, ਉਹਨਾਂ ਦਾ ਜਿਹੜਾ ਉਹਨਾਂ ਨੂੰ ਹੁੰਦਾ ਬਿਊਟੀ ਪਾਰਲਰ ਦਾ, ਜਾਣੀ ਕਿ ਲੇਡੀਜ਼ ਦੇ ਤੱਕ ਸੰਬੰਧ ਹੁੰਦਾ ਵੀ ਉਹਦੇ ਨਾਲ ਹੀ ਜ਼ਿਆਦਾ ਅਟੈਚ ਹੁੰਦੇ, ਉਹਨਾਂ ਦਾ ਇੰਟਰਸਟ ਹੁੰਦਾ ਜ਼ਿਆਦਾ ਵੀ ਆਪਾਂ ਕੁੜੀਆਂ ਨੂੰ ਜਿੱਦਾਂ ਮੇਕਅਪ ਕਰਨਾ ਜਾਂ ਵਗੈਰਾ ਵਗੈਰਾ ਹੁੰਦਾ ਨਾ, ਤੇ ਤੁਸੀਂ ਫਿਰ ਡੌਗ ਦੇ ਵਾਲੇ ਪਾਸੇ ਆ ਗਏ।
ਜੀ ਜੀ ਜੀ। ਸਰ, ਐਕਚੁਅਲੀ ਮੈਨੂੰ ਮੇਕਅਪ ਦਾ ਕੋਈ ਸ਼ੌਂਕ ਨਹੀਂ ਸੀਗਾ। ਮੈਨੂੰ ਸ਼ੁਰੂ ਤੋਂ ਹੀ ਡੌਗ ਲਵਰ ਹੈਗੀ ਹਾਂ ਮੈਂ। ਮੈਨੂੰ ਕਦੇ ਸੋਚਿਆ ਹੀ ਨਹੀਂ ਕਿ ਮੈਂ ਮੇਕਅਪ ਕਰਾਂ, ਸਟਾਈਲਿੰਗ ਕਰਾਂ। ਮੈਨੂੰ ਡੌਗ ਦਾ ਇੰਨਾ ਕੀੜਾ ਸੀ ਕਿ ਮੈਨੂੰ ਉਹਨਾਂ ਨੂੰ ਤਿਆਰ ਕਰਨਾ, ਉਹਨਾਂ ਨੂੰ ਪਿਆਰ ਰੱਖਣਾ ਮਤਲਬ ਬਹੁਤ ਜ਼ਿਆਦਾ ਸੀ। ਤੇ ਔਰ ਇੱਕ ਹੋਰ ਚੀਜ਼ ਦੱਸ ਰਹੀ ਹਾਂ, ਜੋ ਕੁੜੀਆਂ ਇਸ ਇੰਡਸਟਰੀ ਦੇ ਵਿੱਚ ਆਉਣਾ ਚਾਹੁੰਦੀਆਂ ਨੇ, ਇਹ ਇੰਡਸਟਰੀ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਬਹੁਤ ਲੂਕਰੇਟਿਵ ਹੈਗੀ ਹੈ ਤੇ ਪੋਟੈਂਸ਼ੀਅਲ ਬਹੁਤ ਹੈ ਨਿਊ ਕਮਰਸ ਦੇ ਲਈ, ਨਿਊ ਜਨਰੇਸ਼ਨ ਦੇ ਲਈ, ਕਿਉਂਕਿ ਅੱਜ ਦੇ ਬੱਚੇ ਬਹੁਤ ਜ਼ਿਆਦਾ ਪੈਟ ਲਵਰ ਨੇ। ਮੈਂ ਵੇਖਿਆ ਹੈ, ਪਹਿਲਾਂ ਦੇ ਵਿੱਚ ਇੰਨਾ ਪੈਟ ਲਵਰ ਨਹੀਂ ਸੀਗੇ, ਬਟ ਹੁਣ ਜਨਰੇਸ਼ਨ ਬਹੁਤ ਪੈਟ ਲਵਰ ਨੇ, ਕਮਿੰਗ ਜਨਰੇਸ਼ਨ ਬਹੁਤ ਲਵਰ ਹੈਗੀ ਨੇ ਤੇ ਬਾਹਰੋਂ ਮੇਰੇ ਤੋਂ ਸਿੱਖ ਰਹੇ ਨੇ। ਕੁੜੀਆਂ ਬਹੁਤ ਜ਼ਿਆਦਾ ਇਨਵੋਲਵ ਹੋ ਰਹੀਆਂ ਇੰਡਸਟਰੀ ਦੇ ਵਿੱਚ। ਇੰਡੀਆ ਦਾ ਗਰੋਥ ਹੋ ਰਿਹਾ, ਇੰਡੀਆ ਦਾ ਫਿਊਚਰ ਬਹੁਤ ਬ੍ਰਾਈਟ ਹੈ, ਬਹੁਤ ਜ਼ਿਆਦਾ ਬ੍ਰਾਈਟ ਹੈ ਪੈਟ ਇੰਡਸਟਰੀ ਦੇ ਵਿੱਚ।
ਓਕੇ। ਨਹੀਂ, ਇੱਕ ਗੱਲ ਹੋਰ ਵੀ ਹੈ ਨਾ ਵੀ ਜਿੱਦਾਂ ਤੁਹਾਡੇ ਫਰੈਂਡ ਜੋ ਹੋਣਗੀਆਂ ਲੜਕੀਆਂ ਹਨਾ, ਜਿੱਦਾਂ ਹੁੰਦੀਆਂ ਨੇ, ਉਹ ਕਹਿੰਦੇ ਵੀ ਜੇ ਤੁਸੀਂ ਬਿਊਟੀ ਪਾਰਲਰ ਸਾਡਾ ਵਾਲਾ ਖੋਲਦੇ, ਅਸੀਂ ਤੁਹਾਡੇ ਕੋਲੇ ਆਉਂਦੀ ਹੈ ਨਾ, ਤੇ ਹੁਣ ਕਿੱਦਾਂ ਗੱਲਾਂ ਬਾਤਾਂ ਹੁੰਦੀਆਂ ਨੇ?
ਐਕਚੁਅਲੀ ਮੇਰਾ ਇੰਟਰਸਟ ਹੀ ਨਹੀਂ ਹੈ ਮੇਕਅਪ ਦੇ ਵਿੱਚ ਨਾ। ਮੈਨੂੰ ਮੇਰਾ ਪੂਰਾ ਮੇਰੇ ਫਰੈਂਡਸ ਬੁਲਾਉਂਦੇ ਨੇ ਮੈਨੂੰ ਕਿ ਆ ਜਾਓ, ਗੈਟ ਟੂਗੇਦਰ ਕਰ ਲਈਏ।
ਹਾਂ, ਓਕੇ।
ਮੇਰੇ ਕੋਲ ਮੇਰੇ ਡੌਗ ਦੇ ਨਾਲ ਹੀ ਗੈਟ ਟੂਗੇਦਰ ਹੁੰਦੇ। ਮੇਰੇ ਬੱਚੇ ਇੰਨੇ ਹੈਗੇ ਨੇ ਕਿ ਮੇਰਾ ਉਹਨਾਂ ਨਾਲ ਨਹੀਂ ਟਾਈਮ ਨਹੀਂ।
ਕਿੰਨੇ ਡੌਗ ਰੱਖਿਆ ਤੁਸੀਂ ਨੇ ਹੁਣ?
ਮੇਰੇ ਕੋਲ ਹੈਗੇ ਨੇ 30।
30।
ਹਾਂਜੀ।
ਫਿਰ ਥੋੜਾ ਪੂਰਾ ਟਾਈਮ ਹੀ ਉੱਥੇ ਲੱਗ ਜਾਂਦਾ ਹੁਣ।
ਟਾਈਮ ਹੈਗੇ ਆ, ਗਰੂਮਿੰਗ ਅਕੈਡਮੀ ਹੈਗੀ ਹੈ ਤੇ ਗਰੂਮਿੰਗ ਅਕੈਡਮੀ ਦੇ ਲਈ ਸਾਨੂੰ ਡੌਗ ਵੀ ਰੱਖਣੇ ਚਾਹੀਦੇ ਨੇ ਤੇ ਸਟੂਡੈਂਟਸ ਨੂੰ ਵੀ ਟ੍ਰੇਨ ਕਰਨਾ ਪੈਂਦਾ, ਤੇ ਇਸ ਕਰਕੇ ਹੈਂਡਸ ਔਨ ਟ੍ਰੇਨਿੰਗ ਚੱਲਦੀ ਹੈ, ਇਸ ਕਰਕੇ ਡੌਗਸ ਹੁੰਦੇ ਹੀ ਨੇ ਸਾਡੇ ਕੋਲ।
ਸਟੂਡੈਂਟ ਤੁਹਾਡੇ ਕੋਲ ਕਿੰਨੇ ਆ ਗਏ?
ਹਰ ਇੱਕ ਬੈਚ ਦੇ ਵਿੱਚ ਮੇਰੇ ਕੋਲ ਹੁੰਦੇ ਨੇ ਪੰਜ, ਦੋ ਬੈਚ ਹੁੰਦੇ ਨੇ ਮਾਰਨਿੰਗ ਤੇ ਈਵਨਿੰਗ ਦੇ, ਤੇ ਸਵੇਰੇ ਪੰਜ ਸਟੂਡੈਂਟ ਹੁੰਦੇ ਨੇ, ਸ਼ਾਮ ਨੂੰ ਪੰਜ ਸਟੂਡੈਂਟ ਹੁੰਦੇ ਨੇ।
ਜਿਹੜੀ ਇੰਡੀਅਨ ਲੜਕੀਆਂ ਨੇ ਹਨਾ, ਉਹ ਕਿੱਦਾਂ ਦਾ ਇੰਟਰਸਟ ਦਿਖਾ ਰਹੀਆਂ ਨੇ ਹੁਣ?
ਬਹੁਤ ਸੋਹਣਾ ਇੰਟਰਸਟ ਦਿਖਾ ਰਹੀ ਹੈ। ਇਹ ਵੀ ਵੇਖੋ ਤੁਸੀਂ, ਇਹਦੇ ਵਿੱਚ ਵੇਖੋ, ਇਹ ਕੁੜੀਆਂ ਹੀ ਹੈਗੇ
ਉਹ ਦਿਖਾਈ ਯਾਰ। ਆ ਪਿੰਜਰਾ ਕੇ ਸਾਈਡ ਤੇ ਕਰ ਦੋ।
ਤੇ ਕੁੜੀਆਂ ਹੀ ਜ਼ਿਆਦਾ ਨੇ ਤੇ ਮੁੰਡੇ ਤੁਸੀਂ ਦੇਖੋਗੇ ਤਾਂ ਦੋ ਹੀ ਨੇ।
ਹਾਂ, ਤੇ ਅੱਛਾ, ਜਿਹੜੀ ਗਰੂਮਿੰਗ ਦਾ ਤੁਸੀਂ ਟ੍ਰੇਨਿੰਗ ਲਈ ਹੈ ਨਾ, ਕਿੰਨਾ ਸਮਾਂ ਲੱਗਿਆ ਤੁਹਾਨੂੰ ਸਿੱਖਣ ਵਾਸਤੇ?
ਸਰ ਦੇਖੀਏ, ਕਦੇ ਵੀ ਨਾ ਤੁਸੀਂ ਇਹ ਕਹੋਗੇ ਕਿ ਹਾਂ ਵੀ ਤੁਸੀਂ ਪ੍ਰੋਪਰਲੀ ਗਰੂਮਰ ਹੋਏਗੋ, ਨਹੀਂ, ਤੁਸੀਂ ਸਟਿਲ ਪ੍ਰੈਕਟਿਸ ਗੋਇੰਗ ਔਨ।
ਓਕੇ,
ਤੁਸੀਂ ਹਜੇ ਵੀ ਕਦੇ ਵੀ ਇਹ ਕਹਿਦਾ ਨਾ ਕਿ ਹਾਂ ਵੀ ਮੈਂ ਹੁਣ ਗਰੂਮਰ ਬਣ ਗਿਆ, ਉਹ ਅਹੰਕਾਰ ਹੈਗਾ।
ਬਣ ਗਿਆ। ਓਕੇ,
ਤੁਸੀਂ ਹਮੇਸ਼ਾ ਹਰ ਦਿਨ ਹਰ ਨਿਊ ਚੀਜ਼ ਤੁਸੀਂ ਲਰਨਿੰਗ ਕਰ ਰਹੇ ਹੋ। ਅੱਜ ਵੀ ਮੈਂ ਬਰੀਡਿੰਗ ਦੇ ਵਿੱਚ ਵੀ ਮੈਂ ਨਈ ਨਈ ਚੀਜ਼ਾਂ ਸਿੱਖਣੀ ਆ ਤੇ ਗਰੂਮਿੰਗ ਦੇ ਵਿੱਚ ਵੀ ਮੈਂ ਨਈ ਨਈ ਚੀਜ਼ਾਂ ਡੇਲੀ ਸਿੱਖਣੀ ਆ। ਟੈਕਨੀਕਸ ਕਦੇ ਵੀ ਖਤਮ ਨਹੀਂ ਹੁੰਦੀ, ਨਈ ਚੀਜ਼ਾਂ ਕਦੇ ਖਤਮ ਨਹੀਂ ਹੁੰਦੀਆਂ, ਨਈ ਟੈਕਨੀਕ ਕਦੇ ਖਤਮ ਨਹੀਂ ਹੁੰਦੀ।
ਤੇ ਇਹ ਦਿਖਾਇਓ ਮਾੜਾ ਜਿਹਾ, ਜੇ ਗਰੂਮਿੰਗ ਆ, ਇਹਦੇ ਚ ਵੱਖਰੀਆਂ ਵੱਖਰੀਆਂ ਸ਼ੇਪ ਹੁੰਦੀਆਂ ਹੋਣਗੀਆਂ ਨਾ, ਜਿੱਦਾਂ ਅਲੱਗ-ਅਲੱਗ ਡਿਜ਼ਾਈਨ ਇਹਦੇ ਤੇ ਵੀ ਪੈਂਦੇ ਹੈਗੇ।
ਜੀ ਸਰ, ਐਨਾਟਮੀ ਹੁੰਦੀ ਹੈ, ਜਿਵੇਂ ਜਿਵੇਂ ਡਿਫਰੈਂਟ ਡਿਫਰੈਂਟ ਬਰੀਡਸ ਦੇ ਵਿੱਚ, ਜਿਵੇਂ ਪੋਮਰੇਨੀਅਨ ਹੈਗੇ ਤੇ ਪੋਮਰੇਨੀਅਨ ਜੋ ਹੈਗੇ ਰਾਊਂਡ ਬਾਡੀ ਹੁੰਦੇ ਨੇ। ਜਿਵੇਂ ਪੂਡਲ ਦੀ ਗੱਲ ਕਰੀਏ ਤੇ ਉਹ ਸਕੁਅਰ ਬਾਡੀ ਹੁੰਦਾ ਹੈ, ਤੇ ਅਗਰ ਬੀਸ਼ੌਨ ਦੀ ਗੱਲ ਕਰੀਏ, ਬੂਸ਼ੌਲ ਜੋ ਹੁੰਦਾ ਹੈ 1 ਕੁਆਟਰ ਲੋਂਗਰ ਹੁੰਦਾ ਹੈ। ਤੇ ਇਹ ਚੀਜ਼ਾਂ ਸਾਰਿਆਂ ਨੂੰ ਦੱਸਣੀ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕਾਂ ਨੂੰ ਸਿਰਫ ਗਰੂਮਿੰਗ ਕਟਿੰਗ ਨਹੀਂ ਹੁੰਦੀ, ਇਹ ਥਿਉਰੀ ਵੀ ਹੈਗੀ ਹੈ ਤੇ ਨਾਲੇ ਨਾਲੇ ਪ੍ਰੈਕਟੀਕਲ ਹੈ। ਤੇ ਪਹਿਲਾਂ ਤਾਂ ਅਸੀਂ ਥਿਉਰੀ ਕਲਾਸ ਹੀ ਦਿੰਦੇ ਹਾਂ, ਕਿਉਂਕਿ ਪ੍ਰੈਕਟੀਕਲ ਐਗਜ਼ਾਮਸ ਵੀ ਹੁੰਦੇ ਨੇ ਤੇ ਥਿਉਰੀ ਐਗਜ਼ਾਮਸ ਵੀ ਹੁੰਦੇ ਨੇ।
ਤੇ ਇੱਕ ਹੋਰ ਸਾਰੀ ਗੱਲ ਹੈ, ਜਿੱਦਾਂ ਨਾ ਬਹੁਤ ਲੋਕ ਕਹਿੰਦੇ ਆ ਵੀ ਜਿਹੜੇ ਵਾਲ ਹੁੰਦੇ ਆ ਪਿੱਠ ਦੇ ਹਨਾ, ਵੀ ਸਾਡੇ ਲਈ ਹਾਨੀਕਾਰਕ ਹੁੰਦੇ ਆ, ਉਹ ਤੁਸੀਂ ਦੱਸੋ ਮਾੜਾ ਜਿਹਾ।
ਜੀ। ਸਰ, ਅਗਰ ਅਸਥਮੈਟਿਕ ਪੇਸ਼ੈਂਟ ਹੈਗਾ ਤੇ ਬਿਲਕੁਲ ਹਾਨੀਕਾਰਕ ਹੋਣਗੇ, ਬਟ ਅਗਰ ਤੁਸੀਂ ਅਸਥਮੈਟਿਕ ਹੋ ਜਾਂ ਸਾਈਨਸ ਦੀ ਪ੍ਰੋਬਲਮ ਹੈ ਤਾਂ ਮੈਂ ਹੀ ਸੁਜੈਸਟ ਕਰਾਂਗੀ ਤੁਸੀਂ ਆਪਣੇ ਡੌਗ ਨੂੰ ਪ੍ਰੋਪਰਲੀ ਗਰੂਮ ਕਰਾਈਏ ਤਾਂ ਕਿ ਡੌਗ ਦੀ ਹੇਅਰ ਸ਼ੈਡਿੰਗ ਨਾ ਹੋਏ। ਅਗਰ grooming plays a very important role. ਅਗਰ ਤੁਸੀਂ ਗਰੂਮਿੰਗ ਨਾ ਕਰਾਓਗੇ तो आपको ये प्रॉब्लम आएगी कि हेयर शेडिंग की बहुत ज़्यादा। तो अगर आप ਰੈਗੂਲਰਲੀ ਗਰੂਮਿੰਗ ਕਰਾਓਗੇ ਤੇ ਤੁਹਾਡਾ ਡੌਗ ਸ਼ੈਡ ਕਦੇ ਵੀ ਨਹੀਂ ਕਰੇਗਾ, ਨਾ ਹੀ ਤੁਹਾਨੂੰ ਅਸਥਮੈਟਿਕ ਦੀ ਪ੍ਰੋਬਲਮ ਆਏਗੀ।
ਇੱਕ ਹੋਰ ਬਾਤ, जैसे ना भी जिसने मान लो हमने नया पेट रख लिया, भी उसकी ग्रूमिंग करवानी है ना, मतलब ਉਹਦੇ ਵਾਸਤੇ, ਹਾਂ, ਨਿਊ ਬੇਬੀ ਰੱਖ ਲਿਆ, ਕਿਸ ਤੋਂ ਸਟਾਰਟਿੰਗ ਕਰਨੀ ਚਾਹੀਦੀ ਵੀ ਅਸੀਂ ਗਰੂਮਿੰਗ ਲਈ ਉਹਨੂੰ ਤਿਆਰ ਕਰੀਏ?
ਜੀ। ਜੀ, new baby 3 months. 3 months is the right age to start with the grooming sessions. ਅਗਰ ਉਸ ਤੋਂ ਪਹਿਲਾਂ ਵੀ ਤੁਸੀਂ ਕਰਾਉਂਦੇ ਹੋ, ਲੱਗੇ ਤੁਹਾਨੂੰ ਲੱਗਦਾ ਕਿ ਹਾਂ ਵੀ ਛੋਟਾ ਪਪੀ ਹੈ ਔਰ ਬਹੁਤ ਜ਼ਿਆਦਾ ਗੰਦਾ ਹੈ, ਕਿਉਂਕਿ ਸੈਰੇਲੈਕ ਖਿਲਾਉਂਦੇ ਆ, ਤੇ ਉਸ ਟਾਈਮ ਦੇ ਵਿੱਚ ਤੁਸੀਂ ਡਰਾਈ ਪਪੀ ਦੀ ਬਾਥ ਕਰਾ ਸਕਦੇ ਹੋ, ਪਰ ਵਾਸ਼ ਨਹੀਂ ਕਰ ਸਕਦੇ, ਡਰਾਈ ਬਾਥ।
ਓਕੇ, ਡਰਾਈ ਬਾਥ ਕਰਾਉਣਾ ਪਊਗਾ, ਠੀਕ ਹੈ।
ਜੀ। ਜੀ
ਉਹਦੇ ਲਈ ਕੀ ਵਰਤ ਸਕਦੇ ਅਸੀਂ ਯੂਜ਼?
ਸਰ, ਤੁਸੀਂ ਦੇਖੋ, ਪ੍ਰੋਪਰ ਆਪਣਾ ਵਾਈਪਸ ਯੂਜ਼ ਕਰੋ, ਪੈਟ ਵਾਈਪਸ ਯੂਜ਼ ਕਰੋ, ਸਲਿਕਰ ਬ੍ਰਸ਼ ਰੱਖੋ ਤੇ ਆਪਣਾ ਡਰਾਈ ਬਾਥ ਸ਼ੈਂਪੂ ਆਂਦਾ ਅਲੱਗ ਤੋਂ ਹੀ, ਜਿਹਦੇ ਵਿੱਚ ਸਪਰੇਅ ਕਰਦੇ ਆ ਤੇ ਵਾਈਪ ਦੇ ਵਿੱਚ ਆਪਣਾ ਕਲੀਨ ਕਰ ਦਿੰਦੇ ਆ।
ਗਰੂਮਿੰਗ ਤੋਂ ਬਾਅਦ ਕੀ ਕੇਅਰ ਰੱਖਣਾ ਪੈਂਦਾ, ਉਹ ਦੱਸਿਓ ਥੋੜਾ ਜਿਹਾ।
ਸਰ, ਪ੍ਰੋਪਰ ਤੁਸੀਂ ਦੇਖੋ, ਕੋਈ ਕਹਿੰਦੇ ਨੇ, ਕਈ ਮੇਰੇ ਬਹੁਤ ਬਹੁਤ ਸਾਰੇ ਕਸਟਮਰ ਹੈਗੇ ਨੇ ਜੋ ਇੱਕ ਇੱਕ ਮਹੀਨੇ, ਦੋ ਦੋ ਮਹੀਨੇ ਬਾਅਦ ਆਉਂਦੇ ਨੇ, ਤੇ ਇਹ ਠੀਕ ਨਹੀਂ ਹੈ ਆਪਣੇ ਪੈਟਸ ਦੇ ਲਈ। ਤੁਸੀਂ ਰੈਗੂਲਰਲੀ ਗਰੂਮਿੰਗ ਕਰਾਣੀ ਬਹੁਤ ਜ਼ਰੂਰੀ ਹੈ। ਤੁਸੀਂ ਵੀ ਤਾਂ ਆਪਣੇ ਅਪਰ ਲਿਪਸ ਦੇ ਸ਼ੇਵ ਵਗੈਰਾ ਕਰਾਉਂਦੇ ਹੋ, ਕੁੜੀਆਂ ਥਰੈਡਿੰਗ ਕਰਾਉਂਦੀਆਂ ਨੇ, ਤੇ ਡੌਗਸ ਦੀ ਵੀ ਹਰ 15 ਡੇ ਦੇ ਵਿੱਚ ਤੁਸੀਂ ਗਰੂਮਿੰਗ ਕਰਾਣੀ ਬਹੁਤ ਜ਼ਰੂਰੀ ਹੈ।
ਹਾਂ, ਬਿਲਕੁਲ।
ਜਿੱਦਾਂ ਤੁਸੀਂ ਕਹਿੰਦੇ ਹੋ ਤੁਹਾਡੇ ਕੋਲ ਲੜਕੀਆਂ ਸਿੱਖਣ ਜਾਂਦੀਆਂ ਨੇ, ਮੰਨ ਲਓ ਤੁਸੀਂ ਦਿੱਲੀ ਦੇ ਵਿੱਚ ਤੁਹਾਡੀ ਅਕੈਡਮੀ ਹੈ, ਪਟਿਆਲੇ ਦੀ ਲੜਕੀ, ਲੁਧਿਆਣਾ ਦੀ ਲੜਕੀ ਹੈ ਨਾ, ਤੁਹਾਡੇ ਕੋਲੇ ਉੱਥੇ ਜਾਣਾ ਚਾਹੁੰਦੀ ਹੈ ਗਰੂਮਿੰਗ ਸਿੱਖਣ ਵਾਸਤੇ, ਤੇ ਉਹਨੂੰ ਤੁਸੀਂ ਫਿਰ ਕਿੱਦਾਂ ਟਾਈਮਿੰਗ ਦੀ ਐਡਜਸਟ ਹੁੰਦੀ ਹੈ ਜਾਂ ਉੱਥੇ ਤੁਹਾਡਾ ਕੋਈ ਰਹਿਣ ਸਹਿਣ ਦਾ ਕਿੱਦਾਂ?
ਹਾਂਜੀ। ਜੀ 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 ਸਰ, ਕੁੜੀਆਂ ਦੇ ਲਈ ਅਸੀਂ ਪ੍ਰੋਪਰ ਅਕੋਮੋਡੇਸ਼ਨ ਰੱਖਿਆ ਤੇ ਮੁੰਡਿਆਂ ਲਈ ਵੀ ਅਕੋਮੋਡੇਸ਼ਨ ਹੈ ਤੇ ਨਾਲੇ ਫੂਡ ਫੈਸਿਲਿਟੀਜ਼ ਵੀ ਅਸੀਂ ਰੱਖੀ ਹੋਈ ਹੈ।
ਓਕੇ, ਉਹ ਤੁਹਾਡੀ ਆਪਣੀ ਰਿਸਪੌਂਸਿਬਿਲਟੀ ਹੁੰਦੀ ਹੈ ਉੱਥੇ?
ਜੀ। ਬਿਲਕੁਲ, ਪੂਰੀ ਰਿਸਪੌਂਸਿਬਿਲਟੀ ਫੀਮੇਲਸ ਦੀ ਅਸੀਂ ਪੂਰੀ ਰਿਸਪੌਂਸਿਬਿਲਟੀ ਲੈਂਦੇ, ਕਿਉਂਕਿ ਕਈ ਮੇਰੇ ਕੋਲ ਮੈਰਿਡ ਵੂਮਨਸ ਵੀ ਰਹਿੰਦੀਆਂ ਨੇ ਤੇ ਮੈਂ ਉਹਨਾਂ ਦੀ ਬਹੁਤ ਕੇਅਰ ਕਰਨੀ ਆ ਕਿ ਹਾਂ ਵੀ ਉਹਨਾਂ ਦੇ ਨਾਲ ਕੋਈ ਵੀ, ਕਿਉਂਕਿ ਉਹਨਾਂ ਨੂੰ ਲੈਂਗੁਏਜ ਪ੍ਰੋਬਲਮ ਬਹੁਤ ਆਉਂਦੀ ਹੈ ਤੇ ਉਹਦੇ ਵਿੱਚ ਮੇਰੀ ਫੈਕਲਟੀਜ਼ ਹੈ, ਮੇਰੇ ਸਟਾਫ ਨੇ ਉਹਨਾਂ ਨੂੰ ਪੂਰਾ ਗਾਈਡ ਕਰਦੇ ਨੇ ਕਿ ਉਹਨਾਂ ਦੇ ਨਾਲ ਕੋਈ ਵੀ ਮਿਸਗਾਈਡ ਨਾ ਹੋਏ ਕੋਈ ਵੀ ਚੀਜ਼ ਦਾ।
ਠੀਕ ਹੈ,
ਫੈਕਲਟੀ ਸਾਰੀ ਬਹੁਤ ਟ੍ਰੇਨਡ ਹੈਗੀ ਤੇ ਨਾਲੇ ਸਾਰੇ ਮੇਰੇ ਸਟਾਫ ਹੈਗੇ ਨੇ, ਉਹ ਪੂਰੀ ਤਰ੍ਹਾਂ ਪ੍ਰੋਫੈਸ਼ਨਲ ਹੈ।
ਠੀਕ ਹੈ। ਇਹ ਕਿਹੜੇ ਟਾਈਮ ਦੇ ਵਿੱਚ ਤੁਸੀਂ ਤੁਹਾਡਾ ਬੈਚ ਕਦੋਂ ਚੱਲਦਾ ਹੈ, ਇਹ ਥੋੜਾ ਦੱਸੋਗੇ?
ਸਰ, ਇੱਕ ਮਹੀਨੇ ਦੇ ਵਿੱਚ ਮੇਰੀ ਕਲਾਸਿਸ ਹੁੰਦੀਆਂ ਨੇ ਤਾਂ 2 ਮੰਥਸ ਦੀ ਇੰਟਰਨਸ਼ਿਪ ਦੀ ਪ੍ਰੋਗਰਾਮ ਹੁੰਦਾ ਜਿਹਦੇ ਵਿੱਚ ਸਟੂਡੈਂਟ ਜੋ ਹੈ ਪ੍ਰੈਕਟਿਸ ਕਰ ਸਕਦਾ ਹੈ ਅੰਡਰ ਫੈਕਲਟੀਜ਼ ਤੇ 3 ਮਹੀਨੇ ਦਾ ਪ੍ਰੋਪਰ ਕੋਰਸ ਹੁੰਦਾ ਜਿਹਦੇ ਵਿੱਚ ਅਸੀਂ ਪੂਰੀ ਪ੍ਰੋਪਰ ਟੂਲਸ ਦੇ ਰਹੇ ਹਾਂ ਹੈਡ ਟੂ ਟੋ, ਮਤਲਬ 1 ਲੱਖ ਰੁਪਏ ਦੇ ਟੂਲਸ ਸਾਡੇ ਤਰਫੋਂ ਹੁੰਦੇ ਨੇ।
ਓਕੇ ਓਕੇ, ਉਹ ਤਾਂ ਤੁਹਾਡਾ ਹੋ ਗਿਆ ਜਿਹੜਾ ਮੰਨ ਲਓ ਉੱਥੇ ਦਾ ਅਕੈਡਮੀ ਦਾ ਹੋ ਗਿਆ।
ਜੀ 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 ਜੀ
ਹੁਣ ਜਿੱਦਾਂ ਕਿਸੇ ਨੇ ਨਵੀਂ ਨਿਊ ਐਂਟਰੀ ਦੇ ਉੱਤੇ ਨਵੀਂ ਕਹਿ ਦਈਏ ਉਹਨੂੰ ਆਪਾਂ, ਨਵੀਂ ਤੁਹਾਡੇ ਕੋਲ ਇੱਕ ਉਹਨੇ ਸਿੱਖਣ ਵਾਸਤੇ ਜਾਣਾ, ਗਰੂਮਿੰਗ ਐਜ ਗਰੂਮਰ ਬਣਨ ਵਾਸਤੇ ਜਾਣਾ, ਉਹਨੂੰ ਕੀ ਪੇ ਕਰਨਾ ਪੈਂਦਾ?
ਸਰ, ਦੇਖੋ, ਸਟਾਰਟਿੰਗ ਸਾਡਾ ਕੋਰਸ ਜੋ ਹੈਗੇ, ਅਗਰ ਬੇਸਿਕ ਗਰੂਮਿੰਗ ਦੀ ਗੱਲ ਕਰੀਏ, ਜਿਵੇਂ ਫਾਊਂਡੇਸ਼ਨ ਕੋਰਸ ਹੀ ਸਿੱਖਣਾ ਚਾਹੁੰਦਾ ਹੈ, ਉਹ ਅਸਿਸਟੈਂਟ ਗਰੂਮਰ ਬਣਨਾ ਚਾਹੁੰਦਾ, ਤਾਂ 50,000 ਤੋਂ ਅਸੀਂ ਸਟਾਰਟ ਕਰਨੇ ਆ।
ਓਕੇ,
ਬਟ ਅਗਰ ਪ੍ਰੋਫੈਸ਼ਨਲ ਟ੍ਰੇਨਿੰਗ ਹੈਗੀ ਹੈ ਤਾਂ 2.5 ਲੱਖ ਰੁਪਏ ਦਾ ਕੋਰਸ ਹੈ ਜਿਹਦੇ ਵਿੱਚ ਸਾਰੇ ਇੰਕਲੂਡਿੰਗ ਟੂਲਸ ਵਗੈਰਾ ਸਭ ਕੁਝ ਮਿਲਦਾ।
ਉਹ ਤੁਹਾਡੇ ਹੋਣਗੇ ਸਾਰੇ, ਰਹਿਣ ਸਹਿਣ ਦਾ ਵੀ ਤੁਹਾਡਾ ਉਹ ਅਲੱਗ ਹੋਊਗਾ।
ਮੇਰੇ ਹੋਣਗੇ, ਮੇਰੇ ਰਹਿਣ ਸਹਿਣ ਦਾ ਨਹੀਂ ਹੋਏਗਾ। ਰਹਿਣਾ ਤੇ ਖਾਣਾ 10,000 ਦਾ ਅਕੋਮੋਡੇਸ਼ਨ, ਕਿਉਂਕਿ ਅਗਰ ਤੁਸੀਂ ਦਿੱਲੀ ਦੇ ਵਿੱਚ ਰਹਿ ਰਹੇ ਹੋ, ਤੁਹਾਨੂੰ ਪਤਾ ਇੱਕ ਦਿਨ ਦਾ ਕਿਰਾਇਆ ਅਗਰ ਨਾਰਮਲ ਟੂ ਨਾਰਮਲ ਹੋਟਲ ਵੀ ਤੁਸੀਂ ਲੈਂਦੇ ਹੋ ਤਾਂ ਉਹ ਵੀ 10-15 ਹਜ਼ਾਰ ਰੁਪਏ ਦਾ, 1500 ਰੁਪਏ ਦਾ ਮਿਲਦਾ ਹੈ, 10-15 ਹਜ਼ਾਰ, 1500 ਰੁਪਏ ਦਾ।
ਹਾਂ, ਇਹਨੂੰ ਕਿੰਨੇ ਟਾਈਮ ਦੇ ਵਿੱਚ ਜਿਹੜਾ ਨਵਾਂ ਤੁਹਾਡਾ ਸਟੂਡੈਂਟ ਹੁੰਦਾ, ਸਟੂਡੈਂਟ ਹੀ ਕਹਾਂਗੇ ਨਾ, ਉਹ ਸਿੱਖ ਸਕਦਾ ਇਹਨੂੰ?
ਸਰ, ਇਹ ਜੋ ਹੈਗੇ ਕੋਈ 18 ਸਾਲ ਦੇ ਜਾਂ ਕੋਈ ਵੀ ਪੈਟ ਲਵਰ ਹੈਗੇ ਨੇ, ਉਹ ਸਾਰੇ ਹੀ ਸਿੱਖ ਸਕਦੇ ਨੇ ਜੋ ਪੈਟ ਲਵਰ ਹੈਗੇ ਨੇ।
ਕਿੰਨੀ ਟਾਈਮਿੰਗ ਹੈ ਇਹਦੀ ਸਿੱਖਣ ਦੀ?
ਇੱਕ ਮਹੀਨਾ, 2 ਮੰਥਸ ਦੀ ਪ੍ਰੈਕਟਿਸ, ਇੱਕ ਮਹੀਨੇ ਦੇ ਵਿੱਚ ਪੂਰੀ ਤਰ੍ਹਾਂ ਟ੍ਰੇਨਡ ਹੋ ਜਾਂਦਾ। ਇਹ ਮੇਰੀ ਗਾਰੰਟੀ ਹੈਗੀ ਹੈ, ਮੇਰੀ ਗਾਰੰਟੀ ਹੈ ਪੂਰੀ ਤਰ੍ਹਾਂ,
ਇੱਕ ਮਹੀਨੇ ਦੇ ਵਿੱਚ ਤੁਹਾਡੀ ਗਾਰੰਟੀ ਆ, ਤੁਸੀਂ ਸਿਖਾ ਦੋਗੇ? ਠੀਕ ਹੈ, ਤੇ ਵਧੀਆ ਗਰੂਮਿੰਗ ਕਰਨ ਲੱਗ ਜਾਊਗਾ।
ਬਹੁਤ ਵਧੀਆ। ਤੁਸੀਂ ਮੇਰੇ ਸਟੂਡੈਂਟ ਦੇਖੋ, ਇੱਕ ਮਹੀਨੇ ਦੀ ਇਹ ਕਲਾਸਿਸ ਸੀਗੀ ਇਹਨਾਂ ਦੀ ਵੀ, ਤੇ ਇਹ ਦੇਖੋ, ਤੇ ਇਹ ਮੇਰੀ ਪੂਰੀ ਇੱਕ ਮਹੀਨੇ ਦੀ ਕਲਾਸਿਸ ਹੈ।
ਠੀਕ ਹੈ, ਹਾਂਜੀ ਹਾਂਜੀ
ਅਸਾਮ ਦਾ ਸਟੂਡੈਂਟ ਹੈਗਾ ਤੇ ਇਹ ਪੂਰਾ ਇੱਕ ਮਹੀਨੇ ਦੀ ਕਲਾਸ ਕਰਕੇ ਬਿਨਾਂ ਇੰਟਰਨਸ਼ਿਪ ਤੋਂ ਗਿਆ।
ਹਾਂਜੀ, ਓਕੇ। ਇੱਕ ਮਹੀਨੇ ਦੇ ਵਿੱਚ ਉਹ ਤੁਸੀਂ ਇਹਦੀ ਕਟਿੰਗ ਕਰਨਾ ਸਿਖਾ ਦਿੰਦੇ ਹੋ, ਉਸ ਤੋਂ ਬਾਅਦ ਜਿਹੜੀ ਪ੍ਰੈਕਟਿਸ 2 ਮਹੀਨੇ ਉਹ ਤੁਹਾਡੀ ਆ।
2 ਮਹੀਨੇ ਦੀ ਉਹ ਮੈਂ ਖੁਦ ਕਰਾਨੀ ਆ ਵਿਦਆਊਟ ਐਨੀ ਕਾਸਟ।
ਠੀਕ ਹੈ, ਬਾਕੀ ਕੋਈ ਆਨਲਾਈਨ ਸੁਜੈਸ਼ਨ ਕਿਸੇ ਨੇ ਲੈਣਾ ਹੋਵੇ?
ਤੁਸੀਂ AIG ਦੇ ਵਿੱਚ ਕੰਟੈਕਟ ਕਰ ਸਕਦੇ ਹੋ, ਐਸਟਰੋ ਇੰਟਰਨੈਸ਼ਨਲ ਗਰੂਮਿੰਗ ਅਕੈਡਮੀ। ਤੁਸੀਂ ਆਓ, ਤੁਸੀਂ ਆਰਾਮ ਨਾਲ ਸਿੱਖੋ। ਤੁਹਾਡੀ ਕੋਈ ਵੀ ਕੁਐਰੀ ਹੈ, ਤੁਸੀਂ ਮੇਰੇ ਕੋਲ ਆ ਸਕਦੇ ਹੋ। ਕੋਈ ਵੀ ਕੁਐਸਚਨ ਹੈ, ਤੁਸੀਂ ਪੁੱਛ ਸਕਦੇ ਹੋ, ਜੀ ਸੱਦ ਕੇ ਪੁੱਛੋ।
ਕਿਉਂਕਿ ਨਿਊ ਕਮਰਸ ਦੇ ਲਈ ਬਾਹਰ ਦਾ, ਅਬਰੋਡ ਦਾ ਵੀ ਬਹੁਤ ਬਹੁਤ ਚਾਂਸ ਹੈਗੇ। ਅਗਰ ਤੁਸੀਂ ਇਹ ਗਰੂਮਿੰਗ ਸਿੱਖਦੇ ਹੋ, ਤੁਹਾਨੂੰ ਬਾਹਰ ਦੀ ਅਪੋਰਚੁਨਿਟੀ ਬਹੁਤ ਮਿਲਦੀ ਹੈ ਇਸ ਸਕਿੱਲ ਦੇ ਵਿੱਚ।
ਜਿਹੜਾ ਨਵੇਂ ਨਵੇਂ ਸਟੂਡੈਂਟ ਵਾਸਤੇ ਕਿਸੇ ਨੇ ਗਰੂਮਿੰਗ ਸਿੱਖਣਾ, ਜਿਵੇਂ ਪੈਟ ਤੋਂ ਸਟਾਰਟ ਕਰਾ ਦੇਣੇ ਗਰੂਮਿੰਗ ਕਰਨੀ ਕਿ ਕੋਈ ਹੋਰ ਤੁਹਾਡੇ ਕੋਲੇ ਹੋਰ ਕੋਈ?
ਪਹਿਲਾਂ ਅਸੀਂ, ਨਹੀਂ ਨਹੀਂ ਸਰ, ਫਰਸਟ ਡੇ ਅਸੀਂ ਰੀਅਲ ਡੌਗ ਦੇ ਵਿੱਚ ਹੈਂਡਸ ਔਨ ਟ੍ਰੇਨਿੰਗ ਕਰਦੇ ਹਾਂ। ਅਸੀਂ ਹੈਂਡ ਔਨ ਟ੍ਰੇਨਿੰਗ ਜੋ ਹੈਗੀ ਰੀਅਲ ਡੌਗ ਦੇ ਵਿੱਚ ਫਰਸਟ ਡੇ ਤੋਂ ਸਿਖਾਉਂਦੇ ਹਾਂ।
ਅੱਛਾ ਜੀ।
ਕੋਈ ਐ ਨਹੀਂ ਹੈ ਕਿ ਪਹਿਲਾਂ ਡਮੀ ਦੇ ਵਿੱਚ ਤਾਂ ਤੁਹਾਨੂੰ ਲਾਈਨਾਂ ਵਗੈਰਾ ਕਲੀਅਰ ਹੁੰਦੀਆਂ ਨੇ, ਬਟ ਬੇਸਿਕਲੀ ਸਾਡੀ ਜੋ ਹੈਗੀ ਹੈ ਨਾ, ਰੀਅਲ ਡੌਗ ਦੇ ਵਿੱਚ ਅਸੀਂ ਪੂਰੀ ਪ੍ਰੋਪਰ ਪ੍ਰੈਕਟਿਸ ਕਰਾਉਂਦੇ ਹਾਂ।
ਠੀਕ ਹੈ, ਮੰਨ ਲਓ ਤੁਸੀਂ ਰੀਅਲ ਡੌਗ ਤੇ ਹੀ ਸ਼ੁਰੂ ਕਰਾਉਂਦੇ ਹੋ ਜਦੋਂ ਵੀ ਫਸਟ ਡੇ ਤੋਂ?
ਜੀ। ਫਰਸਟ ਡੇ ਤੋਂ ਸਰ।
ਠੀਕ ਹੈ ਜੀ।
ਫਰਸਟ ਡੇ ਤੋਂ।
ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੁੰਦਾ, ਜਾਣਕਾਰੀ ਲੈਣੀ ਹੁੰਦੀ ਹੈ ਨਾ, ਜਾਂ ਨਵੀਂ ਐਂਟਰੀ ਹੋਣੀ ਹੁੰਦੀ ਹੈ ਨਾ, ਕੋਈ ਸੰਪਰਕ ਨੰਬਰ ਦਿਓਗੇ ਤੁਸੀਂ?
ਹਾਂ। ਜੀ ਸਰ, ਸਾਡਾ ਨੰਬਰ ਹੈਗਾ 9999059337। ਮੈਂ ਦੁਬਾਰਾ ਕਹਿ ਰਹੀ ਹਾਂ, 9999059337। Astro International Grooming Academy AI, ਜਿਹਦੇ ਵਿੱਚ ਜਿਸ ਅਸੀਂ ਨੰਬਰ ਦੇ ਰਹੇ ਹਾਂ ਤੁਹਾਨੂੰ, ਤੁਸੀਂ ਕੰਟੈਕਟ ਕਰ ਸਕਦੇ ਹੋ। ਅਸੀਂ ਦਿੱਲੀ ਦੇ ਵਿੱਚ ਲੋਕੇਟਡ ਹਾਂ। Thank you sir the, sir ਸਾਡੇ ਇੱਥੇ ਆਏ, ਉਹਨਾਂ ਨੇ ਕਵਰ ਕੀਤਾ, ਸਾਨੂੰ ਬਹੁਤ ਅੱਛਾ ਲੱਗਿਆ, ਤੁਹਾਡੇ ਤੱਕ ਮੈਸੇਜ ਪਹੁੰਚਾਇਆ ਸਰ ਨੇ ਉਹਨਾਂ ਦੇ ਚੈਨਲ ਦੇ ਥਰੂ।
Thank you, ਮਿਹਰਬਾਨੀ, ਤੁਸੀਂ ਸਮਾਂ ਦਿੱਤਾ। ਤੁਸੀਂ ਵੈਸੇ ਸ਼ੋਅ ਲਾਉਣ ਜਾਣਾ ਦੀ ਬੱਚੇ, ਤੁਹਾਡਾ ਸਮਾਂ ਅਸੀਂ ਨੇ ਲੈ ਲਿਆ ਨਾ ਧੱਕੇ ਨਾਲ, ਤਾਂ ਅਸੀਂ ਮਾਫੀ ਚਾਹੁੰਦੇ ਹਾਂ।
ਨਹੀਂ, ਕੋਈ ਗੱਲ ਨਹੀਂ ਸਰ।
ਤੁਹਾਡਾ ਬਹੁਤ ਕੀਮਤੀ ਸਮਾਂ ਇਸ ਸਮੇਂ ਉਧਰ ਅਨਾਉਂਸਮੈਂਟ ਵੀ ਹੋ ਰਹੀ ਹੈ ਨਾ ਜੀ?
ਜੀ।
ਹਾਂਜੀ, ਚਲੋ ਠੀਕ ਹੈ ਜੀ, ਫਿਰ ਕਿਸੇ ਦਿਨ ਮਿਲਾਂਗੇ।
Thank you sir, thank you so much, thank you so much, all the best.
ਧੰਨਵਾਦ, thank you ਜੀ।